ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਪਿੱਛੇ ਆਪਾਂ ਵਿਚਾਰ ਕੀਤੀ ਸੀ, ਉਹ ਪਾਵਨ ਸ਼ਬਦ ਚੱਲ ਰਿਹਾ ਸੀ, ਸੁਣ ਨਾਹ ਪ੍ਰਭੂ ਜੀਉ ਏਕਲੜੀ ਬਨ ਮਾਹੇ, ਕਿਉ ਧੀਰੇਗੀ ਨਾਹ ਬਿਨਾ ਪ੍ਰਭ ਬੇਪਰਵਾਹੇ। ਇੱਕ ਆਤਮਾ ਉਜਾੜ ਬੀਆਬਾਨ ਦੇ ਵਿੱਚ ਇਕੱਲੀ ਬੈਠੀ ਕੁਰਲਾ ਰਹੀ ਹੈ ਕਿ ਹੇ ਮੇਰੇ ਮਾਲਕ ਸੁਣ। ਸੋ ਆਪਾਂ ਵਿਚਾਰ ਕੀਤੀ ਸੀ, ਉਹ ਤੋਂ ਅੱਗੇ ਆਓ ਵਿਚਾਰ ਕਰੀਏ, ਕਿਉਂਕਿ ਖਤਮ ਆਪਾਂ ਇੱਥੇ ਕੀਤੀ ਸੀ ਕਿ ਫਰੀਦਾ, ਕੋਇਲ ਨੂੰ ਪੁੱਛਦੇ ਨੇ ਬਾਬਾ ਫਰੀਦ ਜੀ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਸੋ ਅੱਗੇ ਉਦਾਹਰਣਾਂ ਦਿੰਦੇ ਨੇ, ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕ ਕੋ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਗੇ ਬੇਧਿਆ ਸਨਮੁਖ ਉਠ ਧਾਵੈ, ਭੰਵਰ ਲੋਭੀ ਕੁਸੁਮ ਬਾਸ ਕਾ ਮਿਲ ਆਪ ਬਧਾਵੇ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਘਾਵੈ। ਮਹਾਰਾਜ ਫਰਮਾਨ ਕਰਦੇ ਨੇ, ਜਿਹੜੇ ਸੰਤ ਜਨ ਨੇ, ਰੱਬ ਦੇ ਪਿਆਰੇ ਨੇ, ਉਹਨਾਂ ਦੇ ਅੰਦਰ ਕਿਵੇਂ ਦੀ ਪ੍ਰੀਤ ਹੈ? ਉਹ ਪਰਮਾਤਮਾ ਦਾ ਦਰਸ਼ਨ, ਗੁਰੂ ਦਾ ਦਰਸ਼ਨ ਪਾ ਕੇ ਤ੍ਰਿਪਤ ਹੁੰਦੇ ਨੇ, ਖੁਸ਼ ਹੁੰਦੇ ਨੇ। ਜਿਵੇਂ ਮਛਲੀ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਤੜਪ ਤੜਪ ਕੇ ਮਰ ਜਾਂਦੀ ਹੈ, ਉਹਦਾ ਜੀਵਨ ਪਾਣੀ ਵਿੱਚ ਹੈ। ਇਸ ਤਰ੍ਹਾਂ ਜਿਹੜਾ ਪਪੀਹਾ ਹੈ, ਉਹ ਸਵਾਂਤੀ ਬੂੰਦ ਤੋਂ ਬਗੈਰ ਨਹੀਂ ਰਹਿ ਸਕਦਾ, ਪਿਆਸ ਨਾਲ ਹੀ ਮਰ ਜਾਂਦਾ ਹੈ। ਜਦੋਂ ਮੀਂਹ ਪੈਣ ਤੋਂ ਬਾਅਦ ਇੱਕ ਛੋਟੀ ਬੂੰਦ ਗਿਰਦੀ, ਨਿੱਕੀ ਨਿੱਕੀ ਕਣੀ, ਉਹਨੂੰ ਸਵਾਂਤੀ ਬੂੰਦ ਕਹਿੰਦੇ ਨੇ ਗੁਰੂ ਪਿਆਰਿਓ। ਇਸ ਤਰ੍ਹਾਂ ਨਾਦ ਕੁਰੰਗੇ ਬੇਧਿਆ ਸਨਮੁਖ ਉਠ ਧਾਵੇ, ਜਿਹੜਾ ਹਿਰਨ ਹੈ ਉਹਦੇ ਕੰਨਾਂ ਦਾ ਰਸ ਹੈ, ਘੰਡੇ ਹੇੜੇ ਦੀ ਆਵਾਜ਼ ਸੁਣਦਾ ਹੈ। ਉਸ ਆਵਾਜ਼ ਨੂੰ ਸੁਣਨ ਦੀ ਖਾਤਰ ਉੱਧਰ ਦੌੜ ਜਾਂਦਾ ਤੇ ਸ਼ਿਕਾਰ ਦਾ ਸ਼ਿਕਾਰੀ ਬਣ ਜਾਂਦਾ ਹੈ, ਸ਼ਿਕਾਰੀ ਦਾ ਸ਼ਿਕਾਰ ਬਣ ਜਾਂਦਾ ਹੈ। ਇਸੇ ਤਰ੍ਹਾਂ ਜਿਹੜਾ ਭੰਵਰਾ ਹੈ, ਉਹ ਫੁੱਲਾਂ ਦੀ ਸੁਗੰਧੀ ਦਾ ਬੰਨ੍ਹਿਆ ਹੋਇਆ ਫੁੱਲ ਦੇ ਵਿੱਚ ਬੈਠ ਜਾਂਦਾ ਤੇ ਫੁੱਲ ਨੂੰ ਘੁੱਟ ਕੇ ਰਾਤ ਨੂੰ ਮਾਰ ਦਿੰਦਾ ਹੈ, ਪਰ ਉਹਦੀ ਸੁਗੰਧੀ ਨਾਲ ਇੰਨਾ ਪਿਆਰ ਹੈ। ਇਸੇ ਤਰ੍ਹਾਂ ਹੀ ਕਹਿੰਦੇ ਨੇ, ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਘਾਵੇ। ਤਾਂ ਰੱਬ ਦੇ ਪਿਆਰਿਆਂ ਨੂੰ ਉਸ ਪਰਮਾਤਮਾ ਦੇ ਨਾਲ ਪ੍ਰੇਮ ਹੈ, ਪ੍ਰੀਤ ਹੈ, ਉਹਨੂੰ ਦੇਖ ਕੇ ਖੁਸ਼ ਹੁੰਦੇ ਨੇ।
ਪਰੰਤੂ ਉਸ ਹਰੀ ਪ੍ਰੀਤਮ ਜਿਸ ਦੇ ਦਰਸ਼ਨ ਬਿਨਾਂ ਸੰਤ ਜਨਾਂ ਨੂੰ ਰੱਜ ਤ੍ਰਿਪਤੀ ਨਹੀਂ ਹੁੰਦੀ, ਤਾਂ ਕੋਈ ਆਕਾਰ ਸਰੀਰ ਨਹੀਂ, ਉਸ ਨੂੰ ਨਿਰੰਕਾਰ ਕਿਹਾ ਜਾਂਦਾ ਹੈ। ਉਹਦੇ ਦਰਸ਼ਨ ਦਾ ਕੀ ਭਾਵ ਹੋਇਆ? ਉਸ ਨੂੰ ਜੰਗਲਾਂ ਬੀਆਬਾਨ ਅੰਦਰ ਏਕਲੜੀ ਬਨ ਮਾਹੇ ਟੋਲਦੇ ਫਿਰਦੇ ਕੀ ਅਰਥ ਹੋਏ? ਸ਼ੇਖ ਫਰੀਦ ਜੀ ਵੀ ਜੰਗਲਾਂ ਬੀਆਬਾਨ ਅੰਦਰ ਆਪਣੇ ਪਿਆਰੇ ਨੂੰ ਟੋਲਦੇ ਫਿਰੇ। ਜਦੋਂ ਉਹਨਾਂ ਨੂੰ ਸਮਝ ਆਈ ਤਾਂ ਉਹਨਾਂ ਨੇ ਕਿਹਾ, ਹੀ ਫਰੀਦਾ ਜੰਗਲ ਜੰਗਲ ਕਿਆ ਭਵੇ, ਵਣ ਕੰਡਾ ਮੋੜ ਹੈ, ਵਸੀ ਰੱਬ ਹਿਆਲੀਏ, ਜੰਗਲ ਕਿਆ ਢੂੰਡੇ। ਅਜਿਹੀ ਗੱਲ ਹੀ ਉਸ ਨਾਲ ਹੋਈ, ਅਜਿਹੀ ਗੱਲ ਹੀ ਉਸ ਨਾਰ ਦੇ ਨਾਲ ਹੋਈ ਜੋ ਸੁਣ ਨਾਹ ਪ੍ਰਭੂ ਜੀ ਏਕਲੜੀ ਬਨ ਮਾਹੇ ਦੇ ਵਾਸਤੇ ਪਾ ਰਹੀ ਸੀ। ਉਸ ਵਿਰਕਦੀ ਤੇ ਤੜਪਦੀ ਜੀਵ ਆਤਮਾ ਦੇ ਕੰਨੀ ਆਵਾਜ਼ ਪੈਂਦੀ ਹੈ। ਕਿਹੜੀ ਆਵਾਜ਼ ਪੈਂਦੀ ਹੈ ਗੁਰੂ ਪਿਆਰੇ? ਹੁਣ ਅਸਲ ਗੱਲ ਦੱਸਦੇ। ਪਹਿਲਾਂ ਉਹ ਦੱਸੇ ਕਿ ਜਿਹੜੇ ਲੋਕ ਜੰਗਲਾਂ ਪਹਾੜਾਂ ਦੇ ਵਿੱਚ ਜਾਂਦੇ ਨੇ, ਜਿੱਥੇ ਆਵਾਜ਼ ਮਾਰੀ ਸੀ ਸੁਣ ਨਾਹ ਪ੍ਰਭੂ ਜੀਉ ਏਕਲੜੀ ਬਨ ਮਾਹੇ, ਕਿਹੜੇ ਬਣ ਵਿੱਚ, ਕਿਹੜੇ ਜੰਗਲ ਵਿੱਚ? ਤੇ ਹੁਣ ਕੀ ਆਵਾਜ਼ ਪਈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਸੋ ਉਸ ਨੇ ਅਤਿ ਅਚੰਭਿਤ ਹੋ ਇੱਧਰ ਉੱਧਰ ਤੱਕਣਾ ਸ਼ੁਰੂ ਕੀਤਾ ਅਤੇ ਹਰ ਜੀ ਤੇਰੇ ਨਾਲ ਹੈ। ਇਹ ਚੀਜ਼ ਨੇ ਬਹੁਤ ਜ਼ਿਆਦਾ ਪਰੇਸ਼ਾਨ ਕਰਤਾ, ਮੈਨੂੰ ਦਿਖਦਾ ਨਹੀਂ ਗਾ, ਇੱਧਰ ਵੇਖ, ਇੱਧਰ ਵੇਖ। ਇਸ ਨੂੰ ਸੁੱਝਦਾ ਨਹੀਂ ਕਿ ਉਸ ਹਰੀ ਜੀ ਦੀ ਟੋਲ ਕਿੱਥੇ ਕਰੇ, ਉਸ ਨਾਲ ਹੈ ਤਾਂ ਫਿਰ ਦਿਖਦਾ ਕਿਉਂ ਨਹੀਂ ਹੈ? ਤੀਜਾ ਬੋਲ ਫਿਰ ਇਉਂ ਹੋਇਆ, ਜਾ ਜਾਪੇ ਕਿਸ ਕਥਾਉ ਨਾਹੀ, ਤਾ ਕਰਤਾ ਭਰਪੂਰ ਸਮਾਹੀ। ਉਹ ਜੀਵ ਆਤਮਾ ਜੋ ਪ੍ਰਾਣ ਪਿਆਰੇ ਦੇ ਵਿਯੋਗ ਵਿੱਚ ਬੇਬਲ ਹੋ ਚੁੱਕੀ ਸੀ, ਦੇ ਕੰਨੀ ਪਈ ਆਕਾਸ਼ ਬਾਣੀ ਨੇ ਉਸ ਨੂੰ ਤਿੰਨ ਗੱਲਾਂ ਨਿਸ਼ਚੈ ਕਰਵਾਈਆਂ। ਕਿਹੜੀਆਂ? ਪਹਿਲੀ ਕਿ ਤੂੰ ਇਸ ਸੰਸਾਰ ਰੂਪੀ ਵਿਸ਼ਾਲ ਬੀਆਬਾਨ ਅੰਦਰ ਜੇ ਸਰੀਰ ਕਰਕੇ ਆਪਣੇ ਨਾਹ ਪਤੀ ਤੋਂ ਵਿਛੜੀ ਪ੍ਰਤੀਤ ਕਰਦੀ ਹੈ, ਤੂੰ ਇਹ ਸਰੀਰ ਨਹੀਂ ਬਲਕਿ ਇਹ ਤੇ ਜੋਤ ਹੈ, ਤੂੰ ਜੋਤ ਹੈ, ਸਰੀਰ ਨਹੀਂ ਹੈ, ਤੂੰ ਸਰੀਰ ਦੇਖ ਲਿਆ। ਦੂਜੀ ਕਿ ਤੇਰੀ ਇਹ ਜੋਤ, ਇਹਦੀ ਮਹਾਨ ਜੋਤ ਦਾ ਤੂੰ ਨੰਨਾ ਜਿਹਾ ਅੰਸ਼ ਹੈ, ਉਹ ਜੋਤ ਸਦਾ ਤੇਰੇ ਨਾਲ ਹੈ।
ਤੀਜੀ ਕਿ ਜਿਹੜੀ ਜੋਤ ਅਗਵੰਸ਼ ਹੈ, ਜੋ ਹਮੇਸ਼ਾ ਤੇਰੇ ਨਾਲ ਰਹਿੰਦੀ ਹੈ, ਉਹ ਸਾਰੀ ਰਚਨਾ ਅੰਦਰ ਭਰਪੂਰ ਤੇ ਇੱਕ ਸਾਰ ਰਮੀ ਹੋਈ ਹੈ, ਹਰ ਜਗ੍ਹਾ ਰਮੀ ਹੋਈ ਹੈ। ਜਿਵੇਂ ਹੁਣ ਜੋਤ ਜਗਦੀ ਹੋਈ ਤੇ ਰੋਸ਼ਨੀ ਹੈ, ਜਿਹੜੇ ਪਾਸੇ ਮਰਜ਼ੀ ਦੇਖ ਲਓ, ਇੱਕੋ ਜਿਹੀ ਰੋਸ਼ਨੀ ਜਾ ਰਹੀ ਹੈ। ਤਾਂ ਜੋ ਤੇਰੇ ਅੰਦਰ ਦੀ, ਤੇਰੇ ਨਾਲ ਵਿਚਰਦੀ, ਤੇਰੀ ਸਮੁੱਚੀ ਰਚਨਾ ਅੰਦਰ ਰਮੀ ਇੱਕੋ ਇੱਕ ਜੋਤ ਹੈ, ਤਾਂ ਵਿਛੋੜਾ ਕਿਸ ਤੋਂ ਅਤੇ ਮੇਲ ਕਿਸ ਨਾਲ? ਇਹ ਤਾਂ ਕੇਵਲ ਆਪਣਾ ਅਸਲਾ ਪਛਾਣ ਲੈਣ ਦੀ ਗੱਲ ਹੈ। ਤੂੰ ਆਪਣਾ ਮੂਲ ਪਛਾਣ, ਤੂੰ ਇਹ ਨਿਸ਼ਚੈ ਕਰ ਲਵੇਂਗੇ, ਸਰਬ ਜੋਤ ਤੇਰੀ ਪਸਰ ਰਹੀ, ਜਹ ਜਹ ਦੇਖਾ ਤੈ ਨਰ ਹਰੀ। ਤਾਂ ਆਪਣਾ ਕੌਣ ਤੇ ਪਰਾਇਆ ਕੌਣ? ਹੁਣ ਸੱਜਣ ਕੌਣ ਤੇ ਦੁਸ਼ਮਣ ਕੌਣ? ਏਕੋ ਹੈ ਬਈ ਏਕੋ ਹੈ। ਪਰ ਜੇ ਉਹ ਸਾਡੇ ਨਾਲ ਹੈ ਤੇ ਸਭ ਥਾਈਂ ਹੈ, ਤਾਂ ਉਹ ਦਿਖਦਾ ਕਿਉਂ ਨਹੀਂ? ਇਹਦਾ ਜਵਾਬ ਗੁਰਬਾਣੀ ਵਿੱਚ ਇਉਂ ਲੱਭਦਾ ਹੈ। ਲੋਇ ਨਿਲੋਇ ਡਿਠ ਪਿਆਸ ਨ ਬੁਝੇ ਭੂਕਣੀ, ਨਾਨਕ ਸੇ ਅੱਖੜੀਆਂ ਬੇਅੰਨ ਜਿਨ੍ਹੀ ਦਸੰਦੋ ਮਾਂਦਰੀ। ਉਹ ਅੱਖੀਆਂ ਹੋਰ ਹਨ ਜਿਨ੍ਹਾਂ ਨਾਲ ਉਸ ਪਿਰ ਦੇ ਦਰਸ਼ਨ ਹੁੰਦੇ ਹਨ। ਸਾਡੀਆਂ ਸਰੀਰਕ ਅੱਖਾਂ ਸਰੀਰਕ ਹੋਂਦ ਨੂੰ ਹੀ ਦੇਖ ਸਕਦੀਆਂ। ਨਿਰੰਕਾਰ ਦਾ ਕੋਈ ਸਰੀਰ ਨਹੀਂ, ਦੁਨੀਆ ਵਿੱਚ ਸਾਰੇ ਸਰੀਰ ਭਾਵੇਂ ਮਨੁੱਖ ਦਾ ਹੈ, ਪਸ਼ੂ, ਪੰਛੀ, ਬਨਸਪਤੀ ਜਾਂ ਜਲ ਜੀਵ ਦਾ ਹੈ। ਸਾਰੇ ਪੰਜ ਤੱਤ ਹਵਾ, ਪਾਣੀ, ਅਗਨੀ ਆਦਿ ਤੋਂ ਬਣਦੇ ਨੇ, ਜੋ ਤੱਤ ਸਰੀਰ ਬਿਨਸਣ ਨਾਲ ਆਪਣੇ ਆਪਣੇ ਤੱਤ ਅੰਦਰ ਸਮਾ ਜਾਂਦੇ ਨੇ। ਪਰੰਤੂ ਨਿਰੰਕਾਰ ਅਭੰਗੀ ਵਿਭੂਤੇ ਹੈ, ਉਹਦੀ ਵਿਭੂਤੀ ਜਾਂ ਤੱਤ ਨਾਸ਼ ਰਹਿਤ ਹੈ। ਇਸੇ ਲਈ ਇਸ ਦੀ ਹੋਂਦ ਹੈ ਤ੍ਰੈਕਾਲੀ, ਭੂਤ, ਭਵਿੱਖ, ਵਰਤਮਾਨ ਰਹਿਣ ਵਾਲੀ ਹੈ। ਇਹ ਜਨਮ ਮਰਨ ਵਿੱਚ ਨਹੀਂ, ਨਾ ਉਹਦੇ ਕੋਈ ਮਾਤਾ ਪਿਤਾ ਹੀ ਹੈ। ਬਾਪ ਮਾਤ ਨਾ ਜਾਤ ਨਾ ਜਾਕਰ, ਜਨਮ ਮਰਨ ਵਿਹੀਨ ਉਹ ਪਰਮਾਤਮਾ ਹੈ। ਤਾਂ ਅਜਿਹੇ ਨਿਰੰਕਾਰ ਨੂੰ ਜਾਣਿਆ ਕਿਵੇਂ ਜਾਏ, ਇਹਦੀ ਸੂਝ ਕਿਵੇਂ ਪਵੇ? ਗੁਰਬਾਣੀ ਉਹਦਾ ਗੁਣ ਨਿਧਾਨ ਨਿਸ਼ਚੈ ਕਰਾਉਂਦੀ ਹੈ। ਇਹਦੀ ਵਿਚਾਰ ਆਪਾਂ ਬਾਅਦ ਚ ਕਰਾਂਗੇ ਗੁਰੂ ਪਿਆਰੇ, ਅਗਲੇ ਐਪੀਸੋਡ 'ਚ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਜੀ ਰਹਿਮਤਾਂ ਬਖਸ਼ਿਸ਼ ਕਰਨ, ਸਾਨੂੰ ਸੂਝ ਪੈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।